NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਲੁਧਿਆਣਾ ਤੋਂ ਸੰਸਦ ਮੈਂਬਰ ਰਾਜ ਸਭਾ ਸੰਜੀਵ ਅਰੋੜਾ ਨੇ ਕਿਹਾ ਕਿ ਏਅਰ ਇੰਡੀਆ ਨੇ ਉਹਨਾਂ ਨੂੰ ਪੁਸ਼ਟੀ ਕੀਤੀ ਹੈ ਕਿ ਭਵਿੱਖ ਵਿੱਚ ਹਲਵਾਰਾ ਹਵਾਈ ਅੱਡੇ ਤੋਂ ਉਡਾਣ ਸੰਚਾਲਨ ਸ਼ੁਰੂ ਹੋਵੇਗਾ। ਅੱਜ ਇੱਥੇ ਇੱਕ ਬਿਆਨ ਵਿੱਚ ਉਹਨਾਂ ਕਿਹਾ ਕਿ ਏਅਰ ਇੰਡੀਆ ਦੇ ਗਰੁੱਪ ਹੈੱਡ GRC ਅਤੇ ਕਾਰਪੋਰੇਟ ਮਾਮਲੇ ਪੀ ਬਾਲਾਜੀ ਨੇ ਉਹਨਾਂ ਨੂੰ 8 ਜਨਵਰੀ 2025 ਨੂੰ ਆਪਣੇ ਪੱਤਰ ਰਾਹੀਂ ਸੂਚਿਤ ਕੀਤਾ ਹੈ ਕਿ AAI ਵੱਲੋਂ ਅਧਿਕਾਰਤ ਤੌਰ ਤੇ ਅੱਗੇ ਵਧਣ ਅਤੇ ਸਾਰੀਆਂ ਜ਼ਰੂਰੀ ਰੈਗੂਲੇਟਰੀ ਪ੍ਰਵਾਨਗੀਆਂ ਪ੍ਰਾਪਤ ਕਰਨ ਤੋਂ ਬਾਅਦ ਏਅਰ ਇੰਡੀਆ ਹਲਵਾਰਾ ਹਵਾਈ ਅੱਡੇ ਲਈ ਉਡਾਨ ਸੰਚਾਲਨ ਸ਼ੁਰੂ ਕਰੇਗੀ। ਬਾਲਾਜੀ ਨੇ ਅਰੋੜਾ ਨੂੰ ਅੱਗੇ ਦੱਸਿਆ ਕਿ ਇਹ ਨਵਾਂ ਵਿਕਾਸ ਪੰਜਾਬ ਵਿੱਚ ਸੰਪਰਕ ਵਧਾਉਣ ਦੇ ਸਾਡੇ ਯਤਨਾਂ ਵਿੱਚ ਇੱਕ ਦਿਲਚਸਪ ਮੀਲ ਪੱਥਰ ਹੈ, ਜਿਸ ਨਾਲ ਕਾਰੋਬਾਰ ਅਤੇ ਸੈਰ ਸਪਾਟਾ ਦੋਵਾਂ ਖੇਤਰਾਂ ਨੂੰ ਲਾਭ ਹੋਵੇਗਾ। ਅਰੋੜਾ ਨੂੰ ਲਿਖੇ ਆਪਣੇ ਪੱਤਰ ਵਿੱਚ ਬਾਲਾਜੀ ਨੇ ਲਿਖਿਆ ਕਿ ਅਸੀਂ ਭਾਰਤ ਦੇ ਹਵਾਬਾਜ਼ੀ ਬੁਨਿਆਦੀ ਢਾਂਚੇ ਦੀ ਤਰੱਕੀ ਲਈ ਤੁਹਾਡੇ ਨਿਰੰਤਰ ਸਮਰਥਨ ਅਤੇ ਵਚਨਬੱਧਤਾ ਦੀ ਤਹਿ ਦਿਲੋਂ ਕਦਰ ਕਰਦੇ ਹਾਂ। ਸ਼੍ਰੀ ਅਰੋੜਾ ਨੇ ਪਿਛਲੇ ਸਾਲ 6 ਦਸੰਬਰ ਨੂੰ ਇੱਕ ਪੱਤਰ ਲਿਖ ਕੇ ਹਲਵਾਰਾ ਤੋਂ ਬਾਲਾਜੀ ਤੱਕ ਉਡਾਣ ਸੰਚਾਲਨ ਦੀ ਜਲਦੀ ਪੁਸ਼ਟੀ ਕਰਨ ਦੀ ਬੇਨਤੀ ਕੀਤੀ ਸੀ। ਉਹਨਾਂ ਇਹ ਗੱਲ ਨਟਰਾਜਨ ਚੰਦਰ ਸ਼ੇਖਰਨ, ਚੇਅਰਮੈਨ ਟਾਟਾ ਸੰਸ ਅਤੇ ਏਅਰ ਇੰਡੀਆ ਨਾਲ ਆਪਣੀ ਚਰਚਾ ਦੇ ਸੰਦਰਭ ਵਿੱਚ ਕਹੀ। ਇਸ ਤੋਂ ਬਾਅਦ 14 ਅਗਸਤ 2024 ਨੂੰ ਗੁੜਗਾਉਂ ਵਿੱਚ ਇੱਕ ਉੱਚ ਪੱਧਰੀ ਮੀਟਿੰਗ ਹੋਈ, ਜਿਸ ਵਿੱਚ ਕਾਰਤਿਕੇ ਭੱਟ, ਮੋਇਨ ਪਿਊਸ਼ ਖਰਬੰਦਾ, ਸ਼ਸ਼ੀ ਚੇਤੀਆ ਨੇ ਹਿੱਸਾ ਲਿਆ ਸੀ। ਏਅਰ ਇੰਡੀਆ ਦੀ ਟੀਮ ਨੇ ਪਿਛਲੇ ਸਾਲ 29 ਅਗਸਤ ਨੂੰ ਲੁਧਿਆਣਾ ਦਾ ਦੌਰਾ ਕੀਤਾ ਸੀ ਤਾਂ ਜੋ ਉਦਯੋਗਾਂ ਦੇ ਪ੍ਰਤੀਨਿਧੀਆਂ ਅਤੇ ਵੱਖ-ਵੱਖ ਸਥਾਨਕ ਸਮੂਹਾਂ ਨਾਲ ਉਡਾਣ ਸੰਚਾਲਨ ਦੀ ਸੰਭਾਵਨਾ ਦਾ ਅਧਿਐਨ ਕੀਤਾ ਜਾ ਸਕੇ। ਟੀਮ ਵਿੱਚ ਮੁਨੀਸ਼ ਪੁਰੀ, ਵਿਕਰੀ ਮੁਖੀ ਭਾਰਤ, ਕਾਰਤਿਕੇ ਭੱਟ, AVP network planning ਅਤੇ ਗੌਰਵ ਖੰਨਾ ਸ਼ਾਮਲ ਸਨ। ਟੀਮ ਨੇ ਦਿੱਲੀ ਹਲਵਾਰਾ ਰੂਟ ਵਿੱਚ ਵੱਡੀ ਸੰਭਾਵਨਾ ਦੇਖੀ, ਖਾਸ ਕਰਕੇ ਅੰਤਰਰਾਸ਼ਟਰੀ ਅਤੇ ਉਦਯੋਗਿਕ ਯਾਤਰੀਆਂ ਲਈ। ਇਹ ਉਡਾਨ ਪੰਜਾਬ ਦੇ ਪੂਰੇ ਪੂਰੇ ਮਾਲਵਾ ਖੇਤਰ ਦੀ ਸੇਵਾ ਕਰੇਗੀ। ਅਰੋੜਾ ਕਾਰਤਿਕੇ ਦੇ ਸੰਪਰਕ ਵਿੱਚ ਸਨ, ਜੋ ਹਲਵਾਰਾ ਹਵਾਈ ਅੱਡੇ ਤੋਂ ਉਡਾਨਾਂ ਸ਼ੁਰੂ ਕਰਨ ਬਾਰੇ ਸਕਾਰਾਤਮਕ ਰਹੇ ਹਨ। ਉਹਨਾਂ ਹੁਣ ਉਡਾਨਾਂ ਜਲਦੀ ਹੀ ਸ਼ੁਰੂ ਹੋਣ ਜਾ ਰਹੀਆਂ ਹਨ। ਅਰੋੜਾ ਦੇ ਅਨੁਸਾਰ ਏਅਰ ਇੰਡੀਆ ਨਾਲ ਸੰਪਰਕ ਕਰਕੇ ਅਸੀਂ ਸੰਬੰਧਿਤ ਏਜੰਸੀਆਂ ਤੋਂ ਲੋੜੀਂਦੀਆਂ ਇਜਾਜ਼ਤਾਂ ਜਲਦੀ ਪ੍ਰਾਪਤ ਕਰਨ ਦੇ ਯੋਗ ਹੋਵਾਂਗੇ। ਉਹਨਾਂ ਅੱਗੇ ਲਿਖਿਆ ਕਿ ਲੁਧਿਆਣਾ ਦੇ ਲੋਕ ਸ਼ਹਿਰ ਤੋਂ ਸਿਵਲ ਉਡਾਨ ਸੰਚਾਲਨ ਦੇ ਮੁੜ ਸ਼ੁਰੂ ਹੋਣ ਦੀ ਬੇਸਬਰੀ ਨਾਲ ਉਡੀਕ ਕਰ ਰਹੇ ਹਨ ਅਤੇ ਏਅਰ ਇੰਡੀਆ ਤੋਂ ਪੁਸ਼ਟੀ ਉਹਨਾਂ ਨੂੰ ਬਹੁਤ ਜ਼ਰੂਰੀ ਭਰੋਸਾ ਦੇਵੇਗੀ। ਇਸ ਦੌਰਾਨ ਅਰੋੜਾ ਨੇ ਏਅਰ ਇੰਡੀਆ ਦਾ ਉਹਨਾਂ ਦੀ ਮੰਗ ਮੰਨਣ ਲਈ ਧੰਨਵਾਦ ਕੀਤਾ ਹੈ। ਉਹਨਾਂ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਜਤਿੰਦਰ ਜੋਰਵਾਲ ਦਾ ਵੀ ਧੰਨਵਾਦ ਕੀਤਾ।
ਅਤੇ ਕਿਹਾ ਕਿ ਡਿਪਟੀ ਕਮਿਸ਼ਨਰ ਹਲਵਾਰਾ ਵਿੱਚ ਚੱਲ ਰਹੇ ਕੰਮਾਂ ਦੀ ਨਿਯਮਤ ਤੌਰ ਤੇ ਨਿਗਰਾਨੀ ਕਰ ਰਹੇ ਹਨ। ਅਰੋੜਾ ਨੇ ਕਿਹਾ ਕਿ ਉਹ ਆਪਣੀ ਪਾਰਟੀ ਦੇ ਆਗੂਆਂ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਇਸ ਮਾਮਲੇ ਦੀ ਪੈਰਵੀ ਕਰ ਰਹੇ ਹਨ। ਉਹਨਾਂ ਦੁਹਰਾਇਆ ਕਿ ਇਹ ਮੁੱਖ ਮੰਤਰੀ ਭਗਵੰਤ ਮਾਨ ਦਾ ਸੁਪਨਮਈ ਪ੍ਰੋਜੈਕਟ ਹੈ।